ਵਾਹਿਗੁਰੂ ਮੇਹਰ ਕਰੇ, ਕੁਛ ਹੋਇਆ ਨਾ ਹੋਵੇ, ਸਭ ਠੀਕ ਠਾਕ ਹੋਣ। ਆਪਣੀ ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਜਾ ਰਹੇ ਹਾਂ ਜੀ ਬਰੇਟਾ ਟੂ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਤੋਂ ਅੱਗੇ ਜੀ। ਤੇ ਆਪਣੇ ਕੋਲੇ ਡੌਗ ਹਾਊਸ ਹੈ ਜੀ, ਆਪਾਂ ਉਹਦੀ ਡਿਲੀਵਰੀ ਦੇਣੀ ਹੈ ਡੌਗ ਹਾਊਸ ਦੀ। ਤੇ ਆਪਾਂ ਚੱਲੇ ਹਾਂ, ਬਰੇਟੇ ਤੋਂ ਚੱਲੇ ਹਾਂ ਜੀ ਹੁਣ 11, 11:30 ਵਜੇ ਚੱਲੇ ਹਾਂ ਜੀ। ਬਰੇਟੇ ਤੋਂ 11:30 ਵਜੇ ਚੱਲੇ ਆਂਗੇ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਦੋਸਤੋ, ਆਪਾਂ ਚੱਲ ਪਏ ਆਂਗੇ ਆਪਣੇ ਸ਼ਹਿਰ ਬਰੇਟਾ ਮੰਡੀ ਤੋਂ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਬੁਢਲਾਡਾ ਸ਼ਹਿਰ। ਹੁਣ ਆਪਾਂ ਜਾਵਾਂਗੇ ਭੀਖੀ ਨੂੰ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਜੀ ਭੀਖੀ ਸ਼ਹਿਰ। ਇਹ ਜਿਹੜੀ ਇਨੋਵਾ ਗੱਡੀ ਗਈ ਆ ਉਹ ਮਾਨਸਾ ਨੂੰ, ਆਪਾਂ ਇੱਧਰ ਮੁੜਾਂਗੇ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਐਕਸੀਡੈਂਟ ਜ਼ਿਆਦਾ ਅਵਾਰਾ ਪਸ਼ੂਆਂ ਕਾਰਨ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋਗੇ ਇੱਧਰ ਕਿੰਨੇ ਪਸ਼ੂ ਬੈਠੇ ਨੇਗੇ। ਇਹ ਆਪਾਂ ਭੀਖੀ ਸ਼ਹਿਰ ਆ ਗਏ ਜੀ। ਇੱਥੋਂ ਹਨੇਰੇ ਸਵੇਰੇ ਦਿਨੇ ਵੀ ਹੌਲੀ ਧਿਆਨ ਨਾਲ ਲੰਘਿਆ ਕਰੋ, ਕਿਉਂਕਿ ਇੱਥੇ ਸਭ ਤੋਂ ਵੱਧ ਪਸ਼ੂ ਨੇ ਜੀ ਭੀਖੀ ਸ਼ਹਿਰ। ਗਾਈਆਂ ਤੇ ਢੱਠੇ, ਇਹ ਪਤੰਦਰ ਲੜ ਪੈਂਦੇ ਨੇ ਆਪਸ 'ਚ, ਫਿਰ ਇਹ ਭੱਜ ਕੇ ਰੋਡ ਤੇ ਆ ਜਾਂਦੇ ਨੇ। ਕਿਸੇ ਵੀ ਭੈਣ ਭਰਾ ਦਾ ਨੁਕਸਾਨ ਨਾ ਹੋਵੇ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਆਪਾਂ ਇਸ ਟਾਈਮ ਤੇ ਭੀਖੀ ਸ਼ਹਿਰ ਪਹੁੰਚ ਗਏ ਜੀ, ਤੁਹਾਨੂੰ ਦਿਖਾਣੇ ਵੀ ਆ ਵੀ ਕਿੰਨੇ ਪਸ਼ੂ ਨੇ ਉਰੇ। ਇਹ ਆਹ ਦੇਖੋ ਜੀ, ਜਿਵੇਂ ਆਹ ਗਾਂ ਖੜੀ ਹੈ ਵਿਚਾਲੇ, ਬਾਈ ਚਾਂਸ ਡਰ ਜੇ, ਭੱਜ ਕੇ ਮੂਹਰੇ ਆ ਕਿਸੇ ਮੋਟਰਸਾਈਕਲ ਤੇ ਗੱਡੀ ਦੇ ਮੂਹਰੇ ਵਗ ਜੇ, ਤਾਂ ਉਹਦਾ ਵਿਚਾਰੇ ਦਾ ਨੁਕਸਾਨ ਹੋ ਜਾਊਗਾ ਨਾ, ਤੇ ਨਾਲ ਇਹਦੇ ਸੱਟ ਫੇਟ ਵੱਜੂ। ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ, ਕਈ ਦਿਨ ਹੋ ਗਏ, ਇੱਕ ਇੱਥੇ ਐਂਬੂਲੈਂਸ ਦਾ ਐਕਸੀਡੈਂਟ ਹੋ ਗਿਆ ਸੀਗਾ ਬੁਢਲਾਡੇ, ਪਟਿਆਲਾ ਸਾਈਡ ਦੀ ਸੀਗੀ, ਉਹ ਡਰਾਈਵਰ ਵੀਰ ਮਰ ਗਿਆ ਸੀਗਾ, ਬਹੁਤ ਮਾੜਾ ਹੋਇਆ। ਆਪਾਂ ਜੀ ਭੀਖੀ ਤੋਂ ਜਾ ਰਹੇ ਹਾਂਗੇ ਇਸ ਟਾਈਮ ਤੇ ਧਨੌਲੇ ਸ਼ਹਿਰ ਨੂੰ। ਜਿਹੜੀ ਇਹ ਸੜਕ ਹੈਗੀ, ਇਹ ਬਹੁਤ ਟਾਈਮ ਖਾ ਜਾਂਦੀ ਹੈ, ਕਿਉਂਕਿ ਵਾਟ ਨਹੀਂ ਹੈਗੀ ਜ਼ਿਆਦੇ, ਕਿਉਂਕਿ ਇਹਦੇ ਟ੍ਰੈਫਿਕ ਬਾਹਲੀ ਹੈਗੀ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਕੋਟ ਦੂਨਾ। ਬਾਕੀ ਤੁਸੀਂ ਕੋਟ ਦੂਨੇ ਦੇ ਨਾਂ ਤੋਂ ਜਾਣ ਈ ਗਏ ਹੋਵੋਗੇ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਧਨੌਲੇ। ਜੇ ਆਪਾਂ ਉਹ ਸਾਹਮਣੇ ਬੋਰਡ ਲੱਗਿਆ, ਖੱਬੇ ਹੱਥ ਮੁੜ ਜਾਂਗੇ ਤਾਂ ਬਰਨਾਲਾ ਸ਼ਹਿਰ ਨੂੰ ਨਿਕਲ ਜਾਂਗੇ, ਧਨੌਲਾ ਬਰਨਾਲਾ। ਜੇ ਮੁੜ ਜਾਂਦੇ ਇੱਥੋਂ ਸੱਜੇ ਹੱਥ ਨੂੰ ਤਾਂ ਲੰਘ ਜਾਂਦੇ ਆਪਾਂ, ਫੇਰ ਵਗ ਜਾਂਦੇ ਆਪਾਂ ਸੰਗਰੂਰ ਨੂੰ ਜੀ। ਲਓ ਜੀ ਦੋਸਤੋ, ਆਪਾਂ ਸਿੱਧੇ ਜਾਣਾਗਾ। ਲਓ ਜੀ ਦੋਸਤੋ, ਸਿੱਧੇ ਲੰਘ ਜਾਂਗੇ ਤੇ ਫਿਰੋਜ਼ਪੁਰ ਦਾ ਪੁਲ ਚੜ੍ਹ ਜਾਂਗੇ, ਅੰਮ੍ਰਿਤਸਰ ਔਰ ਜਲੰਧਰ। ਆਪਾਂ ਅੰਮ੍ਰਿਤਸਰ ਤੋਂ ਵੀ ਅੱਗੇ ਜਾਣਾ, ਫਤਿਹਗੜ੍ਹ ਚੂੜੀਆਂ ਜਾਣਾ ਆਪਾਂ ਨੇ। ਇਹ ਸਿੱਧੀ ਸੜਕ ਲੰਘ ਗਈ ਫਿਰੋਜ਼ਪੁਰ ਨੂੰ। ਆਪਾਂ ਇਸ ਪੁਲ ਦੇ ਉੱਤੇ ਚੜ੍ਹ ਗਏ ਆਂਗੇ, ਇਹ ਲੈ ਜਾਊਗਾ ਆਪਾਂ ਨੂੰ ਅੰਮ੍ਰਿਤਸਰ। ਦੋਸਤੋ, ਇੱਥੋਂ ਅੰਮ੍ਰਿਤਸਰ ਰਹਿ ਗਿਆ ਜੀ 169 ਕਿਲੋਮੀਟਰ, 169 ਕਿਲੋਮੀਟਰ ਅੰਮ੍ਰਿਤਸਰ ਰਹਿ ਗਿਆ, ਤਾਂ ਆਪਾਂ 30 ਕਿਲੋਮੀਟਰ ਅੱਗੇ ਜਾਣਾਗਾ। ਆਪਾਂ ਰੁਕੇ ਸੀਗੇ ਜੀ ਜੋ ਬਰਨਾਲੇ ਤੋਂ ਅੱਗੇ ਸੈਣਾ ਭਦੌੜ ਤੋਂ ਇੱਕ ਪਹਿਲਾਂ ਉਹ ਆਉਂਦਾਗਾ, ਟੂਲ ਟੈਕਸ ਬਣਿਆ ਹੋਇਆ ਸੀਗਾ, ਉੱਥੇ ਰੁਕੇ ਸੀਗੇ ਰੋਟੀ ਖਾਣ ਵਾਸਤੇ। ਇੱਕ ਅੰਮ੍ਰਿਤਧਾਰੀ ਬਾਈ ਨੇ ਢਾਬਾ ਖੋਲ੍ਹਿਆ ਹੈਗਾ ਉੱਥੇ। ਲੇਕਿਨ ਜਦੋਂ ਮੈਂ ਉੱਥੇ ਰੁਕਿਆ, ਮੈਂ ਕਿਹਾ ਬਾਈ ਰੋਟੀ ਖਾਣੀ ਆ, ਕਹਿੰਦਾ ਬਾਈ ਦਾਲ ਸਬਜ਼ੀ ਬਣਾਉਣੀ ਪਊ ਜਾਂ ਆਟਾ ਲਿਆਉਣਾ ਪਊ। ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਧੰਨਵਾਦ, ਕਿਤੇ ਫੇਰ ਰੁਕਾਂਗੇ ਤੇਰੇ ਕੋਲੇ, ਫੇਰ ਰੋਟੀ ਖਾਵਾਂਗੇ। ਤੇ ਹੁਣ ਟਾਈਮ ਹੋ ਗਿਆ ਜੀ 1:07 ਟਾਈਮ। ਆਪਾਂ ਨੂੰ ਇਹ ਆ ਗਿਆ ਜੀ ਪਹਿਲਾ ਟੂਲ ਟੈਕਸ ਬਰਨਾਲੇ ਤੋਂ, ਜਦੋਂ ਆਪਾਂ ਮੋਗੇ ਨੂੰ ਜਾਂਦੇ ਆ, ਪਿੰਡ ਮੱਲੀਆਂ ਕੋਲੇ। ਇੱਧਰ ਪਿੰਡ ਮੱਲੀਆਂ ਗਾ, ਇਹ ਤੋਂ ਅਗਲਾ ਪਿੰਡ ਹੈਗਾ ਚੁੰਗਾ। ਲਓ ਜੀ, ਇਹ ਟੂਲ ਟੈਕਸ ਆਪਣੀ ਗੱਡੀ ਦੇ ਲੱਗਦੇ ਨੇਗੇ, ਤੁਹਾਨੂੰ ਮੈਂ ਦਿਖਾ ਦਿੰਦਾ ਕਿੰਨੇ ਰੁਪਏ ਲੱਗਦੇ ਨੇਗੇ ਜੇ ਲਿਖਿਆ ਹੋਇਆ ਇੱਧਰ। ਇਹ ਪਹਿਲਾ ਟੂਲ ਟੈਕਸ ਆਇਆ ਜੀ Bareta ਤੋਂ ਉਰੇ ਤੱਕ ਆਪਾਂ ਨੂੰ। ਦੋਸਤੋ, ਆਪਾਂ ਨੂੰ ਪੂਰੇ 2 ਵੱਜ ਚੁੱਕੇ ਨੇਗੇ, ਘੱਟੋ ਘੱਟ 2.5 ਘੰਟੇ ਵਾਂਗੂ ਲੱਗੇ ਜੀ ਆਪਾਂ ਨੂੰ। ਤੇ 10 ਕਿਲੋਮੀਟਰ ਰਹਿ ਗਿਆ ਮੋਗਾ ਸ਼ਹਿਰ ਜੀ, ਤੇ ਜਲੰਧਰ ਰਹਿ ਗਿਆ 84, ਅੰਮ੍ਰਿਤਸਰ ਰਹਿ ਗਿਆ ਜੀ ਆਪਾਂ ਨੂੰ ਇੱਥੋਂ 120 ਕਿਲੋਮੀਟਰ। ਹੁਣ ਆਪਾਂ ਮੋਗੇ ਤੋਂ ਨਿਕਲ ਜਾਂਗੇ ਅੱਗੇ ਲਈ। ਪਹੁੰਚ ਗਏ ਜੀ ਮੋਗੇ। ਇਹ ਸਾਈਡ ਆ ਗਿਆ ਜੀ ਮੋਗਾ ਸ਼ਹਿਰ, ਇਹ ਸਾਈਡ ਆ ਗਿਆ ਮੋਗਾ ਸ਼ਹਿਰ। ਸਾਹਮਣੇ ਜਾਮ ਲੱਗ ਰਿਹਾ ਜੀ, ਪਤਾ ਨਹੀਂ ਕੀ ਗੱਲ ਹੈ। ਆ ਦੇਖੋ, ਸਿੱਧਾ ਜਲੰਧਰ ਆ, ਖੱਬੇ ਹੱਥ ਮੋਗਾ, ਸੱਜੇ ਹੱਥ ਲੁਧਿਆਣਾ। ਆਪਾਂ ਸਿੱਧੇ ਲੰਘਣਾ ਜੀ, ਪਤਾ ਨਹੀਂ ਕੀ ਗੱਲ ਹੈਗੀ, ਜਾਮ ਲੱਗ ਰਿਹਾ ਹੈਗਾ ਰੋਡ ਤੇ। ਵਾਹਿਗੁਰੂ ਕਰੇ ਸੁੱਖ ਹੋਵੇ। ਮੋਗੇ ਦਾ ਬਾਈਪਾਸ ਵਾਲਾ ਰੋਡ ਆ ਜੀ, ਜਾਮ ਲੱਗ ਰਿਹਾ ਹੈਗਾ, ਆਪਾਂ ਤਾਂ ਸਿੱਧੇ ਲੰਘਣਾ ਗਾ। ਪਤਾ ਨਹੀਂ ਕੀ ਦਿੱਕਤ ਹੈਗੀ ਸ਼ਹਿਰ ਵੱਲ ਸਾਈਡ, ਮੈਨੂੰ ਘੱਟੋ ਘੱਟ ਇੱਥੇ ਅੱਧਾ ਘੰਟੇ ਵਾਂਗੂ ਲੱਗ ਗਿਆ ਜੀ ਖੜੇ ਖੜੇ ਨੂੰ। ਜੇ ਆਪਾਂ ਇਹ ਪੁਲ ਸਿੱਧੇ ਚੜ੍ਹ ਜਾਂਗੇ ਜੀ ਤਾਂ ਪਹੁੰਚ ਜਾਂਗੇ, ਜਾਵਾਂਗੇ ਜਲੰਧਰ। ਤੇ ਇੱਥੋਂ ਆਪਾਂ ਪੁਲ ਤੋਂ ਕੱਟ ਮਾਰਾਂਗੇ, ਇਹ ਲਿਖਿਆ ਪਿਆ ਸ੍ਰੀ ਅੰਮ੍ਰਿਤਸਰ। ਜਿੱਧਰੋਂ ਥਾਰ ਗਈ ਹੈ ਜੀ, ਆਪਾਂ ਉਧਰ ਮੁੜਨਾ ਗਾ। ਜੇ ਆਪਾਂ ਸਿੱਧੇ ਚੜ੍ਹ ਕੇ ਤਾਂ ਜਲੰਧਰ ਨੂੰ ਲੰਘ ਜਾਂਗੇ, ਕਿਉਂਕਿ ਉੱਥੋਂ ਗੋਲਾਈ ਲੈਂਦਾ ਗਾ ਇਹ ਅੱਗੇ ਅੱਗੇ ਰਸਤਾ ਪੁਲ। ਤੇ ਇਹ ਆ ਗਿਆ ਜੀ ਲੋਹਾਰਾ ਚੌਂਕ, ਇਹ ਆ ਗਿਆ ਜੀ ਪਿੰਡ ਲੋਹਾਰਾ। ਇੱਥੋਂ ਦੇ ਇਹ ਰਸਤੇ 'ਚ ਮੇਨ ਰੋਡ ਤੇ ਦਰਗਾਹ ਬਣੀ ਹੋਈ ਹੈ ਜੀ ਪੀਰਾਂ ਦੀ, ਤੁਸੀਂ ਦੇਖ ਸਕਦੇ ਹੋਗੇ। ਇਹ ਦਰਗਾਹ ਦਾਮੂ ਸ਼ਾਹ ਪੀਰ ਦੀ ਦਰਗਾਹ ਜੀ। ਜੈ ਹੋ ਪੀਰਾ, ਸਭ ਦਾ ਭਲਾ ਕਰੀ ਪੀਰਾ ਸਭ। ਹਾਂਜੀ, ਆਪਾਂ ਪਹੁੰਚ ਗਏ ਜੀ ਕੋਟ ਈਸੇ ਖਾਂ। ਕੋਟ ਈਸੇ ਖਾਂ ਸ਼ਹਿਰ ਹੈ ਜੀ, ਵਧੀਆ ਬਣਿਆ ਹੋਇਆ ਰੋਡ ਦੇ ਉੱਤੇ। ਆਪਾਂ ਕੋਟ ਈਸੇ ਖਾਂ ਪਹੁੰਚ ਗਏ ਇਸ ਟਾਈਮ ਤੇ। ਕੋਟ ਈਸੇ ਖਾਂ ਦਾ ਜੀ ਚੌਂਕ ਆ ਗਿਆ, ਖੱਬੇ ਹੱਥ ਮੁੜ ਜਾਂਗੇ ਜੀਰੇ ਨੂੰ ਵਗ ਜਾਂਗੇ, ਤੇ ਸਿੱਧੇ ਲੰਘ ਜਾਂਗੇ ਮੱਖੂ ਨੂੰ ਵਗ ਜਾਂਗੇ, ਤੇ ਸੱਜੇ ਹੱਥ ਲੰਘ ਜਾਂਗੇ ਤੇ ਜਲਾਲਾਬਾਦ ਦਾ ਇੱਧਰ। ਲਓ ਜੀ ਮਿੱਤਰੋ, ਇੱਕ ਟੂਲ ਟੈਕਸ ਹੋਰ ਆ ਗਿਆ ਪਿੰਡ ਬੱਲ ਕੋਲੇ। ਇਹ ਕੋਟ ਅਤੇ ਮੱਖੂ ਤੋਂ ਪਹਿਲਾਂ ਆਇਆ ਜੀ। ਤੇ ਸਿੰਗਲ ਦੇ ਨੇ 35 ਰੁਪਏ, ਅਪ ਡਾਊਨ ਦੇ ਨੇ ਇਹਦੇ 55 ਰੁਪਏ। ਇਹ ਆਪਾਂ ਨੂੰ ਦੂਜਾ ਟੂਲ ਟੈਕਸ ਪੈ ਗਿਆ ਉਰੇ ਤੱਕ, ਸਿੰਗਲ 35, ਅਪ ਡਾਊਨ 55।
ਦੂਜਾ ਟੂਲ ਟੈਕਸ ਜੀ। ਲਓ ਜੀ, ਆਪਾਂ ਪਹੁੰਚ ਗਏ ਕੋਟ ਮੱਖੂ, ਮੱਖੂ ਪਹੁੰਚ ਗਏ ਜੀ। ਇਹ ਲਿਖਿਆ ਪਿਆ। ਹਾਂਜੀ, ਆਪਾਂ ਆ ਗਏ ਜੀ ਹਰੀਕੇ ਪੱਤਨ ਦਰਿਆ ਤੇ। ਤੇ ਇੱਧਰ ਨਿਗਾਹ ਮਾਰੋ ਜੀ, ਕਿੰਨੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਰੇਤਾ ਕੱਢਣ ਦਾ ਦਰਿਆ ਚੋਂ। ਟਿੱਪਰ ਆ, ਟਰੈਕਟਰ ਆ। ਹੁਣ ਇਧਰੋਂ ਮੈਂ ਆਇਆ, ਲਾਈਨ ਲੱਗ ਰਹੀ ਹੈ ਜੀ। ਬਹੁਤ ਜ਼ਿਆਦਾ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਰੇਤਾ ਕੱਢਣ ਦਾ। ਆਹ ਦੇਖੋ, ਟਿੱਪਰ ਵੀ ਭਰੀ ਜਾਂਦੇ ਨੇ, ਵੱਡੇ ਟਰਾਲੇ ਵੀ ਭਰੀ ਜਾਂਦੇ ਨੇ। ਬਹੁਤ ਜ਼ਿਆਦਾ ਰੇਤਾ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਕਿੰਨਾ ਰੇਤਾ ਇਕੱਠਾ ਕਰ ਰੱਖਿਆ ਹੈਗਾ ਮਸ਼ੀਨਾਂ ਨਾਲ। ਹੁਣ ਲੋ ਜੀ ਦੋਸਤੋ, ਆਪਾਂ ਹਰੀਕੇ ਪੱਤਨ ਵਾਲਾ ਦਰਿਆ ਕ੍ਰਾਸ ਕਰਕੇ ਇੱਥੇ ਸਾਹਮਣੇ ਜੀ ਗੁਰਦੁਆਰਾ ਸਾਹਿਬ ਹੈ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਥੇ ਹਰ ਇੱਕ ਸੰਗਤ ਆਉਂਦੀ ਜਾਂਦੀ, ਲੰਗਰ ਛਕਦੀ ਹੈਗੀ। ਆਪਾਂ ਢਾਬੇ ਤੇ ਤਾਂ ਨਹੀਂ ਰੁਕੇ। ਦੇਖੋ, ਢਾਬੇ ਦੇ ਆਪਾਂ ਪੈਸੇ ਦੇਣੇ ਨੇਗੇ, ਆਪਾਂ ਗੋਲਕ ਚ ਪਾ ਦਿੰਦੇ ਹੈਗੇ ਇੱਥੇ। ਇੱਥੇ ਜੀ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਰੁਕਣ ਦਾ, ਰਹਿਣ ਦਾ ਤੇ ਸਾਰਾ ਕੁਝ। ਲਓ ਜੀ, ਆਪਾਂ ਨੂੰ ਤੀਜਾ ਟੂਲ ਟੈਕਸ ਪੈ ਗਿਆ ਸਿੰਘ। ਆਪਾਂ ਨੂੰ ਇਹ ਤਰਨਤਾਰਨ ਤੋਂ 9 ਕਿਲੋਮੀਟਰ ਪਹਿਲਾਂ ਪਿਆ ਜੀ ਟੂਲ ਟੈਕਸ, ਤਰਨਤਾਰਨ ਤੋਂ 9 ਕਿਲੋਮੀਟਰ ਪਹਿਲਾਂ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ। ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਜੀ ਆਪਾਂ। ਤੇ ਜੋ ਇਹ ਟ੍ਰੈਫਿਕ ਥੱਲੋਂ ਦੀ ਜਾ ਰਹੀ ਹੈਗੀ, ਉਹ ਮੰਨ ਕੇ ਚਲੋ ਬੱਸ, ਇੱਕ ਮਿੰਟ ਮੈਂ ਤੁਹਾਨੂੰ ਦਿਖਾਣਾ। ਆਹ ਜਿਹੜੀ ਪਰਲੇ ਪਾਸੇ ਟ੍ਰੈਫਿਕ ਜਾ ਰਹੀ ਹੈਗੀ, ਇਹ ਜਾ ਰਹੀ ਹੈ ਜਲੰਧਰ ਨੂੰ ਜੀ, ਜਲੰਧਰ ਨੂੰ। ਆਪਾਂ ਪਹੁੰਚ ਗਏ ਅੰਮ੍ਰਿਤਸਰ। ਉਹ ਇੱਥੇ ਸਟਾਰਟ ਹੋ ਜਾਂਦਾ ਅੰਮ੍ਰਿਤਸਰ ਜੀ। ਉਹ ਤਾਂ ਇੱਥੋਂ 10 ਕਿਲੋਮੀਟਰ ਆ, ਲੇਕਿਨ ਇੱਥੇ ਸਟਾਰਟ ਹੋ ਜਾਂਦਾ, ਬਾਹਲੀ ਦੂਰ ਤਾਂ ਨਹੀਂ ਉਹ ਪੈਂਦਾ ਹੈਗਾ। 10 ਕਿਲੋਮੀਟਰ ਅੰਮ੍ਰਿਤਸਰ, ਗੁਰਦਾਸਪੁਰ 78, ਪਠਾਨਕੋਟ 119 ਕਿਲੋਮੀਟਰ। ਜੀ ਦਰਸ਼ਨ ਅੰਮ੍ਰਿਤਸਰ ਦੇ ਸਵਾਗਤੀ ਗੇਟ ਦੇ। ਇਹ ਸਾਹਮਣੇ ਆ ਗਿਆ ਜੀ ਅੰਮ੍ਰਿਤਸਰ ਦਾ ਸਵਾਗਤੀ ਗੇਟ। ਪ੍ਰਦੂਸ਼ਣ ਬਹੁਤ ਜ਼ਿਆਦਾ ਜੀ, ਕਿਉਂਕਿ ਇੱਧਰ ਫਸਲ ਪਹਿਲਾਂ ਕੱਟ ਚੁੱਕੀਆਂ ਨੇ ਫਸਲ, ਮੰਨ ਕੇ ਜੀਰੀ ਕੱਟਤੀ ਤਾਂ ਉਹਦੇ ਅੱਗਾਂ ਵਗੈਰਾ ਲਾਈਆਂ ਪਈਆਂ ਨੇ, ਤਾਂ ਧੂੰਆਂ ਗਾ, ਤੁਸੀਂ ਦੇਖ ਸਕਦੇ ਹੋਗੇ। ਉਹ ਤੁਸੀਂ ਦੇਖ ਸਕਦੇ ਹੋ ਇੱਥੇ ਹਾਦਸਾ ਹੋ ਗਿਆ ਜੀ ਇੱਕ। ਆਹ ਦੇਖੋ, ਵਾਹਿਗੁਰੂ ਮਿਹਰ ਕਰੇ, ਕੁਛ ਹੋਇਆ ਨਾ ਹੋਵੇ, ਸਭ ਠੀਕ ਠਾਕ ਹੋਣ। ਆਹ ਦੇਖੋ, ਇਹ ਗੱਡੀ ਪਲਟ ਗਈ ਜੀ, ਇਹ ਨਹੀਂ ਆਈ ਪਤਾ ਸਮਝ, ਉਹ ਪਰਲੇ ਪਾਸੋਂ ਆਉਂਦੀ ਸੀਗੀ। ਆਹ ਗੱਡੀ ਹੈ ਜੀ, ਗੇੜਾ ਖਾ ਗਈ, ਪਲਟ ਗਈ, ਇਹਦੇ ਵਿੱਚ ਵੱਜੀ ਆ ਕੇ। ਜੀ ਦੋਸਤੋ, ਟਾਈਮ ਹੋ ਗਿਆ ਜੀ 5:13 ਮਿੰਟ ਹੋ ਗਏ ਸ਼ਾਮ ਦੇ। ਤੇ ਆਪਣੀ ਜੋ ਲੋਕੇਸ਼ਨ ਆ ਗਈ, ਪਿੰਡ ਹੈ ਬੱਦੋਵਾਲ, ਅੰਮ੍ਰਿਤਸਰ ਤੋਂ ਹੈਗਾ 30-32 ਕਿਲੋਮੀਟਰ ਵਾਂਗੂ ਦੂਰ ਪੈ ਜਾਂਦਾ ਜੀ। ਤੇ ਹੁਣ ਆਪਣੀ 9 ਕਿਲੋਮੀਟਰ ਦੀ ਲੋਕੇਸ਼ਨ ਰਹਿ ਗਈ ਜਿੱਥੇ ਆਪਾਂ ਪਹੁੰਚਣਾ ਗਾ। 3 ਕਿਲੋਮੀਟਰ ਤੋਂ ਬਾਅਦ ਆਪਾਂ ਇਹ ਰੋਡ ਛੱਡ ਦਾਂਗੇ। ਉਸ ਤੋਂ ਬਾਅਦ 3 ਕਿਲੋਮੀਟਰ ਤੋਂ ਬਾਅਦ ਰੋਡ ਛੱਡ ਕੇ ਫਿਰ ਆਪਾਂ 6 ਕਿਲੋਮੀਟਰ ਜਾਣਾ ਗਾ ਸਾਈਡ ਤੇ। ਪਿੰਡ ਆ ਬੱਦੋਵਾਲ, ਹੋਰ ਵੀ ਦੋ ਤਿੰਨ ਪਿੰਡ ਆਉਣਗੇ, ਫਿਰ ਇਹ ਤੋਂ ਬਾਅਦ ਪਿੰਡ ਆਊਗਾ ਬੱਦੋਵਾਲ। ਬੱਦੋਵਾਲ ਖੇਤਾਂ ਦੇ ਬਾਹਰ ਬਾਈ ਕੋਠੀ ਪਾਈ ਹੋਈ ਹੈ ਜੀ, ਜਿੱਥੇ ਆਪਾਂ ਡੌਗ ਇਹਦੀ ਡਿਲੀਵਰੀ ਦੇਣੀ ਆ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਦੋਸਤੋ, ਇੱਧਰ ਫਸਲ ਪਹਿਲਾਂ ਆ ਜਾਂਦੀ ਹੈ ਜੀ, ਬਾਹਲੀ ਨਹੀਂ ਕਹਿਣ ਨੂੰ ਕਹਿੰਦਾ ਹੈਗਾ, 50% ਫਸਲ ਨਿਬੇੜ ਰੱਖੀ ਹੈਗੀ ਇੱਧਰ।
ਲੋ ਜੀ ਦੋਸਤੋ, ਇਹ ਨਾਲੇ ਗੁਰਦੁਆਰਾ ਜੀ, ਨਾਲੇ ਅਕੈਡਮੀ ਹੈਗੀ ਤੇ ਇਹ ਲਿਖਿਆ ਪਿਆ ਫਤਿਹਗੜ੍ਹ ਚੂੜੀਆਂ ਸਿੱਧਾ, ਅਰਦਾਸ ਇੱਧਰ ਹੈ। ਇੱਧਰ ਪਿੰਡ ਹੈ ਜੀ ਰਾਮਦਾਸ, ਜਿੱਧਰ ਆਪਾਂ ਮੁੜਿਆਂਗੇ, ਇਹੀ ਆਪਣੀ ਲੋਕੇਸ਼ਨ ਹੈਗੀ। ਇਹ ਸਿੱਧਾ ਫਤਿਹਗੜ੍ਹ ਚੂੜੀਆਂ ਨੂੰ ਰੋਡ ਲੱਗ ਗਿਆ ਜੀ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਪਿੰਡ ਬੱਦੋਵਾਲ। ਆਹ ਲਿਖਿਆ ਪਿਆ ਬੱਦੋਵਾਲ, ਠੀਕ ਹੈ। ਇੱਥੋਂ ਆਪਾਂ ਮੁੜਾਂਗੇ ਲੈਫਟ, ਇੱਥੋਂ ਮੁੜਨਾ ਜੀ ਆਪਾਂ ਨੇ। ਇੱਧਰ ਇਹ ਆ ਗਿਆ ਪਿੰਡ ਬੱਦੋਵਾਲ, ਇੱਧਰ ਕੋਠੀ ਹੈ ਜੀ ਉਹ ਲੋਕੇਸ਼ਨ ਜਿੱਥੇ ਆਪਾਂ ਸਮਾਨ ਤਾਰਨਾ ਹੈਗਾ। ਤੇ ਤਾਰਨਾ ਜੀ ਆਪਾਂ ਡੌਗ ਕੇਜ ਇਹ ਸਾਹਮਣੇ ਕੋਠੀ ਦੇ। ਇਹ ਸਰਦਾਰ ਜੀ ਆ ਗਏ ਡੌਗ ਕੇਜ ਦੀ ਡਿਲੀਵਰੀ ਲੈਣ ਵਾਸਤੇ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਉਸ ਲੋਕੇਸ਼ਨ ਤੇ ਜਿੱਥੇ ਆਪਾਂ ਗੇਟ ਕੇਜ ਤਾਰਨਾ ਗਾ। ਲਓ ਜੀ, ਕੇਜ ਤਾਰਤਾ ਆਪਾਂ ਨੇ। ਹਾਂਜੀ ਦੋਸਤੋ, ਆਪਾਂ ਡੌਗ ਕੇਜ ਦੀ ਡਿਲੀਵਰੀ ਦੇ ਕੇ ਤੇ ਹੁਣ ਆਪਾਂ ਇੱਥੋਂ ਵਾਪਸ ਚੱਲ ਪਏ ਹਾਂ ਜੀ ਆਪਣੇ ਸ਼ਹਿਰ ਬਰੇਟਾ ਮੰਡੀ ਨੂੰ। ਤੇ ਆਪਣੇ ਨਾਲ ਜੁੜਨ ਲਈ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਮਿਲਦੇ ਆ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ।